ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਵੱਡੇ ਸਭਰਾ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਜਾਂਦਾ ਤੇ ਨੇੜੇ ਹਰੀਕਾ ਪੱਤਨ। ਪੱਟੀ ਸ਼ਹਿਰ ਵੀ ਨੇੜੇ ਰਹਿ ਜਾਂਦਾ, ਹਰੀਕਾ ਪੱਤਨ ਵੀ ਇੱਥੋਂ ਬਿਲਕੁਲ ਨਜ਼ਦੀਕ ਰਹਿ ਜਾਂਦਾ। ਤੇ ਸੱਜਣੋ, ਮਿਲਾਵਾਂਗੇ ਤੁਹਾਨੂੰ ਹੀਰੇ ਨੂੰ, ਵੱਡੇ ਸਭਰਾ ਵਾਲੇ ਭਰਾ ਹੀਰੇ ਨੂੰ ਮਿਲਾਵਾਂਗੇ। ਦੋ ਐਨੀਮਲਾਂ ਨਾਲ, ਇੱਕ ਬੂਰੀ ਆ ਸੱਜਣੋ, ਪੂਰੀ ਚੰਗੀ ਝੋਟੀ, ਬੜੇ ਵੱਡੇ ਕੱਦ ਕਾਠ ਦੀ, ਤੇ ਇੱਕ ਸੱਜਣੋ ਆਹ ਕਾਲੀ ਝੋਟੀ ਮੋਹਰਾ ਦੀ। ਕਿੰਨੇ ਦਿਨ ਬਾਕੀ ਸੂਣ ਚ, ਕਿਹੜਾ ਸੂਆ ਸੂੰਦੀ, ਇਹਦੀਆਂ ਵੀ ਗੱਲਾਂ ਬਾਤਾਂ ਕਰਕੇ ਤੁਹਾਡੇ ਨਾਲ ਸਾਂਝੀਆਂ ਕਰ ਦਿਆਂਗੇ। ਰਿਕੁਐਸਟ ਬੇਨਤੀ, ਹਰ ਵੀਡੀਓ 'ਚ ਜਿਹੜਾ ਪਸੰਦ ਆਉਂਦਾ ਤਸੱਲੀ ਕਰਨਾ ਤੁਹਾਡਾ ਹੱਕ ਆ ਸੱਜਣੋ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ। ਆਜੋ ਬੂਰੀ ਤੋਂ ਕਰਦੇ ਆ ਸ਼ੁਰੂ ਤੇ ਲੈ ਕੇ ਡਿਟੇਲ ਤੁਹਾਨੂੰ ਦੱਸਦੇ ਵੀ ਕਿੰਨੇ ਟਾਈਮ ਦੀ ਸੂਈ, ਕਿੰਨਾ ਦੁੱਧ, ਕੱਦ ਕਾਠ ਲਿਓ, ਵੇਲ ਲਿਓ, ਬੇਫਿਕਰ ਹੋ ਕੇ ਆਜੋ। ਬਹੁਤ ਵੱਡਾ ਢਾਂਚੇ ਦੀ ਮੈਂਹ ਆ, ਬੜਾ ਹੀ ਚੰਗਾ ਪਿੱਠ ਪੁੜਾ ਲੱਗਾ ਕਰਮ ਵਾਲੀ ਨੂੰ। ਜੇ ਕੋਈ ਬੂਰੀ ਦਾ ਚਾਹਵਾਨ ਆ, ਤਿਲਾਂ ਵਾਲੀ ਦਾ ਖਾਸ ਕਰਕੇ, ਤਾਂ ਸੰਪਰਕ ਕਰ ਲਿਓ ਹੀਰੇ ਨਾਲ। ਹੀਰੇ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਸੁਣਾ, ਚੜ੍ਹਦੀ ਕਲਾ ਨਾ?
ਵਧੀਆ ਵਧੀਆ, ਚੜ੍ਹਦੀ ਕਲਾ। ਹਾਂਜੀ ਹਾਂਜੀ, ਵਧੀਆ।
ਤੇ ਹੀਰੇ, ਆਪਣਾ ਐਡਰੈਸ ਭੈਣਾਂ ਭਰਾਵਾਂ ਨੂੰ ਦੱਸ ਦਈਏ।
ਹਾਂਜੀ, ਆਪਣਾ ਨਾਮ ਹੀਰਾ ਸਿੰਘ, ਪਿੰਡ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ। ਜ਼ਿਆਦਾ ਮੇਨ ਤੇ ਆਪਾਂ ਨੂੰ ਮਤਲਬ ਹਰੀਕਾ ਪੱਤਣ, ਮਤਲਬ ਇੱਥੋਂ ਸੱਤ ਅੱਠ ਕਿਲੋਮੀਟਰ ਦੇ।
ਹਾਂ, ਮੇਨ ਵੱਡੀ ਨਿਸ਼ਾਨੀ ਹਨਾ,
ਹਾਂਜੀ, ਮੇਨ ਵੱਡੀ। ਬਾਕੀ ਕੋਟ ਬੁੱਢਾ ਹੋ ਗਿਆ, ਫਿਰੋਜ਼ਪੁਰ ਤੋਂ ਆਉਣਾ ਵਾ, ਇੱਥੋਂ ਫਿਰੋਜ਼ਪੁਰ ਆਪਾਂ ਨੂੰ ਹੈਗਾ ਕੋਈ ਪੈਂਤੀ ਕੁ ਕਿਲੋਮੀਟਰ।
ਫਿਰੋਜ਼ਪੁਰ ਸ਼ਹਿਰ
ਹਾਂਜੀ, ਪੱਟੀ ਸ਼ਹਿਰ ਵੀ ਆਪਾਂ ਨੂੰ ਦਸ ਕਿਲੋਮੀਟਰ ਆ।
ਦਸ ਕਿਲੋਮੀਟਰ ਆ।
ਹਾਂਜੀ,
ਤੇ ਬਾਕੀ ਵੱਡੇ ਸਭਰਾ ਸਾਰੇ ਹੀ ਜਾਣਦੇ ਆ।
ਸਾਰੇ ਜਾਣਦੇ ਹਨ, ਜਿੱਥੇ ਮਰਜ਼ੀ ਨਾਂ ਲੈ ਲਓ।
ਨੰਬਰ ਮੇਰੇ ਭਰਾ ਦਾ
ਹਾਂਜੀ, ਨੰਬਰ ਇਕਿਆਸੀ ਨੌ ਅੱਸੀ ਬਵੰਜਾ ਅੱਠ ਚੁਰੰਜਾ, ਇਕਿਆਸੀ ਨੌ ਅੱਸੀ ਬਵੰਜਾ ਅੱਠ ਚੁਰੰਜਾ।
ਵਪਾਰ ਦਾ ਕੰਮ ਆ, ਰੂਟੀਨ ਚ ਪਸ਼ੂ ਆਉਂਦੇ ਆ, ਦੋ ਤਿੰਨ ਮਹੀਆਂ ਲੈਣੀਆਂ ਵੇਚ ਕੇ ਫੇਰ ਲੈ ਲੈਣੀਆਂ ਹਨਾ।
ਹਾਂਜੀ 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 ਦੋ ਤਿੰਨ ਮੱਝਾਂ ਹੁੰਦੀਆਂ ਆਪਣੇ ਤੋਂ।
ਠੀਕ ਆ।
ਹਾਂਜੀ ਹਾਂਜੀ।
ਤੇ ਜੇ ਇਹਦੀ ਗੱਲ ਕਰੀਏ ਤਾਂ ਇਹ ਸੂਆ ਕਿਹੜਾ ਸੂਈ ਆ?
ਇਹ ਸੰਧੂ ਸਾਹਿਬ ਤੀਜਾ ਸੂਆ ਸੂਈ ਆ, ਓਰੀਜਨਲ।
ਓਕੇ, ਹਾਂਜੀ, ਤੀਜਾ।
ਹਾਂਜੀ, ਤੇ ਇਹ ਆਈ ਆਪਣੀ ਭੈਣ ਤੋਂ, ਆਪਣੀ ਉਹਨਾਂ ਦੇ ਘਰ ਦੀ ਵੀਡੀਓ ਪਈ ਆ, ਆਪਣੇ ਭੈਣ ਦੇ ਘਰ ਦੀ, ਉਹਨਾਂ ਦੇ ਮਾਲ ਡੰਗਰ ਮਤਲਬ ਮੱਝਾਂ ਸਾਰੀਆਂ ਬੜੀਆਂ ਟੌਪ ਦੀਆਂ।
ਓਕੇ, ਹਾਂਜੀ, ਓਕੇ, ਵੀ ਆਪਣੇ ਆਪ ਦੇ ਘਰੋਂ ਹੀ ਆਈ ਆ।
ਹਾਂਜੀ, ਆਪਣੇ ਆਪਦੇ ਘਰੋਂ ਆ, ਕਿ ਮੰਨ ਲਓ ਆਪਣੀ ਆਪਦੀ ਲਾ ਲਓ ਤੁਸੀਂ।
ਹਾਂਜੀ,
ਤੇ ਦੁੱਧ ਦੇ ਇਸ ਟਾਈਮ ਹੋਊਗਾ ਕੋਈ ਜਿੰਨਾ ਮਰਜ਼ੀ ਉਦਾਂ ਕਹੀ ਜਾਈਏ, ਭਾਵੇਂ ਤੋਲਣ ਵਾਲਾ ਪੰਦਰਾਂ ਕਿਲੋ, ਲੀਟਰ ਵਾਲਾ ਬਾਰਾਂ ਕਿਲੋ ਹੋਊਗਾ।
ਓਕੇ,
ਤੁਸੀਂ ਗਿਆਰਾਂ ਹੀ ਮੰਨੋ, ਆਪਾਂ ਕਿਲੋ ਘੱਟ ਆ ਵੱਧ ਨਹੀਂ ਦੱਸਣਾ, ਘੱਟ ਹੀ ਦੱਸਾਂਗੇ।
ਠੀਕ ਆ।
ਤੇ
ਗਿਆਰਾਂ ਦੁੱਧ ਚਵਾਵਾਂਗੇ, ਜਿਹੜਾ ਮਰਜ਼ੀ ਆ ਜੇ।
ਹੋਊ ਬਾਰਾਂ ਹੀ, ਪਰ ਆਪਾਂ ਘੱਟ ਹੀ ਦੱਸਣਾ, ਵੱਧ ਨਹੀਂ ਦੱਸਣਾ।
ਬਹੁਤ ਕੱਦ ਕਾਠ ਆ ਹਨਾ, ਪੈਠ ਪੁੜੇ ਦੀ ਬਾਹਲੀ ਚੰਗੀ ਮੈਂ ਆ,
ਤੇ ਪਿੱਠ ਪੁੜੇ ਵੱਲੋਂ ਜਿਵੇਂ ਆਮ ਹੀ ਲੋਕੀ ਕਹਿ ਦਿੰਦੇ ਵੀ ਨਿੱਕੇ ਹੱਥ 'ਚ ਨਹੀਂ ਆਉਂਦੀ, ਉਹ ਹੈ ਨਿੱਕੇ ਹੱਥ 'ਚ ਮੰਨ ਲਓ ਇਹਦਾ
ਉਹ ਗੱਲ ਹੀ ਆ। ਤੇ ਇਹ ਇਹਦੇ ਥਣਾ ਥੁਣਾ ਤੇ ਕੀ ਵੀ ਬੱਚਾ ਛੱਡ ਦਿੰਦਾ ਰਿਹਾ, ਕੀ ਚੱਕਰ ਪੈ ਗਿਆ?
ਆ ਵੇਖਿਓ ਨਾ, ਲੱਤ ਤੇ ਦੀ ਡਾਲਾ ਵਜਾ ਸੀ ਤਾਂ ਹੀ ਚੜਦੀ, ਮੰਨ ਲਓ ਵੀ ਪਿੱਛੇ ਲੱਗ ਗਈ ਸੀ ਵੀ ਮੰਨ ਲਓ।
ਅੱਛਾ, ਓਕੇ, ਡਾ ਵੀ ਐਡੀ ਵੱਡੀ ਆ।
ਹਾਂਜੀ, ਤੇ ਇਹਦੇ ਨਾਲ ਥਣਾਂ ਦੇ ਆਪਾਂ ਪਹਿਲਾਂ ਦੱਸ ਦਈਏ ਵੀ ਬੱਚੇ ਨੇ ਨਾ ਦੰਦ ਮਾਰੇ ਹੋਏ ਆ, ਉਹਨਾਂ ਨੇ ਕੰਮ ਆ ਰੱਖਿਆ ਤੇ ਛੱਡ ਕੇ ਤੇ ਦੂਜੀਆਂ ਨੂੰ ਚੋਣ ਲੱਗ ਪੈਂਦਾ ਸੀ।
ਓਕੇ,
ਇਹਦੇ ਇਹਦੇ ਦੰਦ ਵਿਖਾਇਓ ਮਾੜੇ ਜੇ,
ਹਾਂ ਵੀ ਆ ਛੁਰੀਆਂ ਵਰਗੇ ਆ ਹਨਾ, ਕਿਆ ਬਾਤ, ਸਹੀ ਗੱਲ ਆ।
ਹੁਣ ਆਪਾਂ ਬੋਤਲ ਨਾਲ ਪਿਆਉਣੇ ਇਹਨੂੰ।
ਤੇ ਸਾਹਿਬ ਇਹਨੂੰ ਸੂਈ ਨੂੰ ਕਿੰਨਾ ਚਿਰ ਦੱਸਿਆ ਆਪਣੀ ਭੈਣ ਹਰਾਂ ਨੇ?
ਸੂਈ ਨੂੰ ਵੀਰੇ ਇਹਨੂੰ ਕੋਈ ਚੌਦਾਂ ਪੰਦਰਾਂ ਦਿਨ ਹੋ ਗਏ ਜੇ।
ਚੌਦਾਂ ਤੋਂ ਪੰਦਰਾਂ ਦਿਨਾਂ ਦੀ ਸੂਈ ਆ, ਦੁੱਧ ਬਾਰਾਂ ਹੀ ਆ ਤੇ ਗਿਆਰਾਂ ਮੰਨ ਕੇ ਦੇਵਾਂਗੇ,
ਹਾਂ ਹਾਂਜੀ ਹਾਂਜੀ। ਅਜੇ ਮਾੜਾ ਦੁੱਧ ਤੇ ਇਹ ਆ ਵੀ ਕੋਈ ਮੇਰਾ ਵੀਰ ਸੇਵਾ ਵਾਲਾ ਹੋਵੇ ਸਹੀ, ਦੁੱਧ ਪੰਦਰਾਂ ਸੋਲਾਂ ਕਿਲੋ ਦੇ ਦੂਗੀ।
ਪੰਦਰਾਂ ਕਿਲੋ ਦਊ ਦੇ ਦੂਗੀ।
ਹਾਂਜੀ,
ਬੜਾ ਪੈਠ ਪੁੜਾ ਤੇ ਬੜਾ ਕੱਦ ਕਾਠ ਆ, ਚਵਾਈ ਓਕੇ ਆ ਹਨਾ।
ਚਵਾਈ ਓਕੇ। ਬਾਕੀ ਤਿਲਾਂ ਵਾਲੀ ਬੂਰੀ ਜਿਹਨੂੰ ਆਂਦੇ ਆ, ਇੱਕ ਇੱਕ ਅੱਧਾ ਤਿਲ ਹੁੰਦਾ ਨਾ, ਸਾਰੀ ਭਰੀ ਪਈ ਜੇ।
ਧਾਰਾਂ ਬਾਕੀ ਧਾਰਾਂ ਵਿਖਾ ਦੇਣੀਆਂ ਰੀਝ ਨਾਲ ਆ। ਇਹ ਤਾਂ ਸਾਰੀ ਭਰੀ ਆ, ਨੇੜਿਓਂ ਵਿਖਾਈਏ ਤਾਂ ਵੇਖੋ, ਕੱਢੀ ਹੈ ਹੀਰੇ ਬਾਹਰ, ਤੂਰ ਤਾਂ ਕਰਾ ਚੱਕ। ਲਓ ਵੀ ਸੱਜਣੋ, ਹੁਣ ਕੱਦ ਕਾਠ ਦਾ ਤੁਸੀਂ ਵੀ ਗੈਸ ਲਾਇਓ। ਪੂਰੇ ਵੱਡੇ ਬਾਡੀ ਸਟਰਕਚਰ ਦੀ ਚੰਗੇ ਬੱਚੇ ਲੈਣ ਲਈ ਵੀ ਮੈਂ ਹਾਂ ਆਉਂਦੀ, ਇਹ ਗੱਲ ਕੋਈ ਸ਼ੱਕ ਨਹੀਂ ਹੀਰੇ।
ਸੌ ਮੱਝ ਚੋਂ ਇਹੋ ਜਿਹੀ ਕੋਈ ਪਿੱਠ ਪੁੜੇ ਵਾਲੀ ਆਉਂਦੀ ਆ,
ਬਹੁਤ ਚੰਗੇ ਪੈਠ ਪੁੜੇ ਦੀ ਬੂਰੀ ਸੁਭਾਅ ਵੇਖੋ, ਕਿਆ ਬਾਤ। ਸੱਜਣੋ ਐਤਕੀ ਦੀ ਛੱਡੋ, ਗਾਂਹ ਵਾਲੇ ਸੂਏ ਨੂੰ ਬਹੁਤ ਸ਼ਾਨਦਾਰ ਮੈਂ ਰਹੂਗੀ। ਜਿਹੋ ਜਿਹੇ ਮਰਜ਼ੀ ਬੱਚੇ ਲਿਓ, ਚੰਗੇ ਟੀਕੇ ਭਰਾ ਲਿਓ ਤੇ ਨਸਲ ਤਿਆਰ ਕਰੂਗੀ ਘਰੇ, ਕਿਉਂਕਿ ਐਡਾ ਹਾਂ ਐਡੇ ਕੱਦ ਕਾਠ ਵਾਲੀ, ਐਡੇ ਪਿੱਠ ਪੁੜੇ ਵਾਲੀ ਸੱਜਣੋ ਮੈਂ ਨਹੀਂ ਲੱਭਦੀ, ਬੜੀ ਘੱਟ ਲੱਭਦੀ ਆ।
ਕੋਈ ਇਹ ਪੇਟਲ ਨਹੀਂ ਜੇ। ਹਾਂਜੀ,
ਬਾਕੀ ਨੀਲੀ ਦੇ ਟੀਕੇ ਲਵਾਉਂਗੇ ਬੱਚੇ ਇਹ ਬੂਰੇ ਨੀਲੇ ਵੀ ਪਾ ਜਾਊਗੀ।
ਉਹਨਾਂ ਕੋਲੇ ਆਪਦਾ ਪੂਰਾ ਸਾਹਣ ਤੇ ਮਤਲਬ ਉਤੋਂ ਹੀ ਉਹ ਮਤਲਬ ਹੈਗਾ ਵਾ ਗੋਲਡਨ ਪੂਰਾ, ਲੀਲੀ ਚ ਨਹੀਂ ਹੁੰਦਾ, ਤਾਂ ਕਰਕੇ ਬੱਚਾ ਨੇ ਇਦਾਂ ਦਿੱਤਾ।
ਕਿਉਂ? ਓਕੇ ਓਕੇ, ਹਾਂ ਨਹੀਂ ਸੂਲ 'ਚ ਵੀ ਨਿਸ਼ਾਨੀ ਇਹਦੇ ਆਵੇ ਹਨਾ।
ਹਾਂਜੀ ਹਾਂਜੀ ਹਾਂਜੀ।
ਮੈਂ ਬਹੁਤ ਚੰਗੀ ਆ, ਸ਼ੱਕ ਹੀ ਨਹੀਂ ਕੋਈ ਇਹਦੀਆਂ ਤਾਂ ਹਨਾ।
ਮੈਂ ਸ਼ੱਕ ਹੀ ਨਹੀਂ ਕੋਈ ਹੈਗਾ। ਹਾਂਜੀ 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 ਹਾਂਜੀ, ਉਹ ਖਾ ਕੇ ਫਿਰ ਆਪਾਂ ਲਾਸਟ ਤੇ ਚੋਵਾ ਵੀ ਖਾ ਦਿੰਦੇ ਹਾਂ।
ਤੇ ਧਾਰਾਂ ਵਿਖਾਈਏ ਨਾਲੇ ਰੇਟ ਦੱਸੀਏ ਭੈਣਾਂ ਭਰਾਵਾਂ ਨੂੰ। ਅੱਛਾ ਓਕੇ, ਚਵਾਈ ਚੱਲ ਨਾਲੇ ਸ਼ੁਰੂ ਚਲਾ ਦਿਆਂਗੇ ਫਿਰ ਆਪਾਂ ਹਨਾ।
ਹਾਂਜੀ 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 ਹਾਂਜੀ।
ਇਹਦਾ ਰੇਟ ਫਿਰ?
ਰੇਟ ਸੰਧੂ ਸਾਹਿਬ ਐਡੀ ਮੱਝ ਦਾ ਭਾਵੇਂ ਆਪਾਂ ਡੇਢ ਲੱਖ ਵੀ ਕਰ ਲਈਏ ਨਾ, ਪਰ ਤੁਹਾਨੂੰ ਪਤਾ ਤਾਂ ਆਪਣਾ ਉੜਦੀਆਂ ਵਾਲਾ ਮੁੱਲ ਹੁੰਦਾ।
ਹਾਂ ਬਿਲਕੁਲ,
ਆਪਾਂ ਪਰਸੋਂ ਚੌਥ ਵੀਡੀਓ ਪਾਈ ਸੀ, ਮੇਰੇ ਸਾਹਮਣੇ ਸ਼ਾਰਟ ਤੇ ਵੀ ਗਿਆ ਸੀ।
ਹਾਂਜੀ ਹਾਂਜੀ, ਹਾਂ ਨਹੀਂ ਮਾਲ ਵਿਕ ਜਾਂਦਾ, ਵਾਹਿਗੁਰੂ ਦੀ ਕਿਰਪਾ ਸੱਚੇ ਸਤਿਗੁਰ ਦੀ।
ਹਾਂਜੀ,
ਬਾਕੀ ਰੇਟ ਵਿਕਣਾ ਹਨਾ।
ਦੇ ਦਈਏ ਸਵਾ ਲੱਖ ਦੀ, ਦੇ ਦਈਏ ਸਵਾ ਦੀ,
ਨਹੀਂ ਕਰਦੇ ਪਿਆਰ ਮੁਹੱਬਤ ਸਵਾ ਦੀ ਨਾ ਦੇ, ਮੈਂ ਤੇਰੀ ਹੈਗੀ ਆ।
ਮੈਂ ਜਿਹਦੇ ਕੋਈ ਸ਼ੱਕ ਨਹੀਂ ਆ।
ਚੱਲ ਜੇ ਭਾ ਨਾ ਲਿਆਇਆ ਭੈਣ ਕੋਲੋਂ, ਭੈਣ ਕੋਲੋਂ ਭਾ ਨਾ ਆਈ ਤੇ ਭਾ ਨਾ ਹੀ ਕਿਸੇ ਭੈਣ ਭਰਾ ਨੂੰ ਦੇ।
ਇੱਕੋ ਗੱਲ ਹੀ ਕਰੀਏ, ਇੱਕੋ ਗੱਲ ਹੀ ਕਰੀਏ, ਤੇਈ ਹਜ਼ਾਰ ਛੋਟ ਕਰ ਦਿੰਦੇ, ਇੱਕ ਲੱਖ ਦੋ ਹਜ਼ਾਰ ਦੀ ਦੇ ਦਾਂਗੇ,
ਹਾਂਜੀ, ਇੱਕ ਲੱਖ ਤੇ ਦੋ ਹਜ਼ਾਰ ਦੀ ਅੱਜ ਤਾਂ ਬੜੀ ਵੱਡੀ ਆਫਰ।
ਦੋ ਹਜ਼ਾਰ ਦੀ। ਜਿੱਥੋਂ ਮਰਜ਼ੀ ਮੇਰਾ ਵੀਰ ਕੋਈ ਟਰਾਈ ਮਾਰ ਲੇ, ਜੇ ਕੋਈ ਐਡੀ ਮੈਂ ਦੇ ਦੇ ਆਪਣੇ ਘਰੇ, ਕੋਈ ਚਾਰ ਡੰਗ ਚੋਲੇ, ਭਾਵੇਂ ਵੀਡੀਓ ਕਾਲ ਦੇ ਚੋਲੇ, ਜਿੰਨਾ ਦੁੱਧ ਦੱਸਿਆ ਆਪਾਂ ਕਿਲੋ ਵੱਧ ਹੋਊਗਾ, ਘੱਟ ਨਹੀਂ ਹੋਊਗਾ।
ਕਿਆ ਬਾਤ। ਹਾਂ ਵੀ ਆਪਦੀਆਂ ਤਸੱਲੀਆਂ ਕਰ ਲੈ ਤੇ ਦੇਤੀ ਇੱਕ ਲੱਖ ਤੇ ਦੋ ਹਜ਼ਾਰ ਦੀ।
ਤਸੱਲੀ ਕਰਕੇ ਖੜੇ, ਕਿਉਂਕਿ ਪੈਸੇ ਬੜੇ ਔਖੇ ਬਣਦੇ ਆ, ਆਪਾਂ ਵੀ ਲਾ ਕੇ ਆਉਣੇ ਆ।
ਹਾਂ,
ਜਿਹੜਾ ਮਰਜ਼ੀ ਮੇਰਾ ਵੀਰ ਜਿਹਨੇ ਪੈਸੇ ਲਾਉਣੇ ਆ ਤਸੱਲੀ ਕਰੇ ਨਾ।
ਕਿਉਂਕਿ ਵੀਡੀਓ ਭੈਣ ਨੇ ਵੀ ਵੇਖਣੀ ਹੈ ਨਾ, ਕਹਿਣਾ ਕਹਿਣ ਵੀ ਹੀਰਾ ਨਫਾ ਬੜਾ ਲੈ ਗਿਆ।
ਹਾਂ, ਚੋਣ ਨਿੱਗਰ ਆ। ਹਾਂਜੀ, ਚੋਣ ਨਿੱਗਰ ਜੇ ਮੰਨ ਲਓ ਦੁੱਧ ਇੱਕ ਹੀ ਨਾ ਲਾਦਾ, ਜਿਹੜੀ ਧਾਰ ਇੱਕ ਥਣ ਚੋਲਿਆ ਵਾਪਸ ਧਾਰ ਨਹੀਂ ਆਊ ਉਹਦੇ ਚ।
ਓਕੇ, ਵੀ ਜਦੋਂ ਖਾਲੀ ਹੋ ਗਏ ਥਾਣਾ ਤੇ ਖਾਲੀ ਰਹਿਣਗੇ, ਸਾਰਾ ਦੁੱਧ ਇੱਕੇ ਵਾਰੀ ਸੱਟਦੀ ਆ।
ਹਾਂਜੀ ਹਾਂਜੀ, ਇੱਕੇ ਨਾ ਛੱਟੂਗੀ।
ਓਕੇ, ਘਰ ਦੇ ਪਿੱਛੋਂ ਉਹਨੂੰ ਇੱਕ ਲੱਖ ਤੇ ਦੋ ਹਜ਼ਾਰ ਦੀ।
ਹਾਂਜੀ ਹਾਂ, ਆਹ ਮਾੜੀ ਮੋੜ ਜੀ ਦੰਦੀ ਵੱਜੀ ਆ ਤੇ ਮਾੜਾ ਜਿਹਾ ਵਿਖਾ ਦਿਓ ਜੇ।
ਹਾਂ ਵੀ ਉਹ ਬੱਚੇ ਨੇ ਦੰਦ ਮਾਰੇ ਆ ਥਣਾ ਤੇ, ਤੇ ਬਾਕੀ ਚੋਣ ਦੀ ਦਿੱਕਤ ਤਾਂ ਨਹੀਂ ਮੰਨਦੀ।
ਹਾਂਜੀ, ਦੰਦ ਮਾਰੇ। ਹਾਂਜੀ, ਕੋਈ ਨਾ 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 ਮਾਸਾ ਜਿੰਨੀ ਵੀ ਨਹੀਂ ਤੇ ਬਾਕੀ ਆਹ ਵੀ ਆਹ ਟੂਬ ਜੀ ਲਿਆਂਦੀ ਆ, ਇਹ ਲਾਈ ਦੀ ਆ ਡਾਕਟਰ ਨੇ ਕਰ।
ਓਕੇ ਓਕੇ, ਬਾਕੀ ਚੋ ਹੀ ਦੇਣੀ ਆਪਾਂ ਯਾਰ ਇਹ ਤਾਂ। ਓਕੇ, ਆਹ ਦੋ ਦਿਨਾਂ ਨੂੰ ਹੋ ਜਾਣੀ ਸੈੱਟ ਕਰਮਾਂ ਵਾਲੀ।
ਬਾਕੀ ਇਹ ਵੰਗਾ ਵੀ ਗਿੱਜੀ ਆ, ਭਾਵੇਂ ਬੱਚਾ ਛੱਡੋ ਨਾ ਛੱਡੋ।
ਓਕੇ ਠੀਕ ਆ, ਵੀ ਵੰਗੇ ਤੇ ਵੀ ਮਿਲੂ ਜੇ ਬੱਚਾ ਰੱਬ ਨਾ ਕਰੇ ਉਨੀ ਇੱਕੀ ਹੋ ਜੇ।
ਹਾਂਜੀ ਹਾਂਜੀ ਹਾਂਜੀ, ਉਹ ਚੋਂ ਵੀ ਥੋੜਾ ਬਹੁਤਾ ਮਾਣ ਤਾਂ ਜ਼ਿਆਦਾ ਨਾ ਮੇਰਾ ਵੀਰ ਕਰੇ।
ਇੱਕ ਲੱਖ ਤੇ ਦੋ ਹਜ਼ਾਰ ਦੀ। ਬਾਂਹ ਨਾ ਮਰੋੜੇ,
ਹਾਂਜੀ ਹਾਂਜੀ, ਆਮ ਮੱਝਾਂ ਝੋਟੀਆਂ ਦਾ ਮੁੱਲ ਆ।
ਜਮਾ ਜਾਇਜ਼ ਕੀਤਾ, ਕੋਈ ਸ਼ੱਕ ਨਹੀਂ ਸੱਜਣਾ।
ਹਾਂਜੀ,
ਤੇ ਇਹਦਾ ਕੀ ਲੇਖਾ ਜੋਖਾ?
ਇਹ ਸੰਧੂ ਸਾਹਿਬ ਵੇਖਣ ਨੂੰ ਤਾਂ ਪਹਿਲਾਂ ਲੱਗਦੀ ਆ ਉਮਰ ਤੋਂ, ਹਨਾ, ਤੁਸੀਂ ਵੀ ਕਹਿੰਦੇ ਸੀ ਇਹ।
ਹਾਂ ਹਾਂ, ਮੈਂ ਵੀ ਸੋਚਿਆ ਪਹਿਲੇ ਸੂਏ ਕਿਤੇ।
ਹਾਂਜੀ, ਇਹ ਆ ਦੂਜਣ ਝੋਟੀ ਤੇ ਮੂੰਹ ਤਾਂ ਮੈਂ ਫੜ ਕੇ ਨਹੀਂ ਵੇਖਿਆ, ਦੰਦੀਆਂ ਜੀ ਹੋਣੀ ਆ।
ਠੀਕ ਆ, ਓਕੇ।
ਕੱਦ ਕਾਠ ਇਹਦਾ ਵੀ ਪੂਰਾ ਫੁੱਲ ਜੇ।
ਹਨੇ ਕੱਦ ਕਾਠ ਚੰਗੀ ਆ, ਵੇਲ ਵੀ ਚੰਗੀ ਆ, ਤੇ ਦਿਨ ਲੈ ਜੂ ਦਸ।
ਹਾਂਜੀ ਹਾਂਜੀ, ਤੇ ਦਸ ਦਿਨ ਹਾਂਜੀ ਲੈਂਦੀ ਜੇ, ਤੇ ਫਿਰ ਨਸਲ ਕੁਆਲਿਟੀ ਵਾਲੀ ਆ।
ਹਾਂ, ਜਾਤ ਨਸਲ ਚੰਗੀ ਆ।
ਹਾਂਜੀ,
ਦੁੱਧ ਕਿੰਨਾ ਕੁ ਕਹਿੰਦੇ ਇਹਦੇ ਮਾਲਕ ਪਹਿਲੇ?
ਦੁੱਧ ਵੀਰੇ ਪਹਿਲੇ ਸੂਏ ਦਿੱਤਾ ਇਹਨੇ ਕੋਈ ਦਸ ਕੁ ਕਿਲੋ, ਯਾਰ ਕੀ ਬਾਰਾਂ ਤੇਰਾਂ ਕੀ ਜਾਂਦਾ ਇਹਨੂੰ ਇੰਨਾ ਕੁ।
ਓਕੇ, ਆ ਵਾਕਿਆ ਨਹੀਂ ਤਾਂ ਤੇਰਾਂ ਚੌਦਾਂ ਦਾ ਹਰੇਕ ਹੀ ਦੱਸ ਦਿੰਦਾ ਹਨਾ, ਦਸ ਤਾਂ ਦਾ ਵੱਟਾ ਹੀ ਹੈ ਨਹੀਂ ਹੁਣ।
ਹਾਂਜੀ ਹਾਂਜੀ, ਨਿੱਗਰ ਲੇਵੇ ਦੀ ਆ, ਨਿੱਗਰ ਲੇਵੇ ਵਾਲੀ ਆ।
ਵਾਕਿਆ ਹੀ ਇੰਨਾ ਦੁੱਧ ਦੇਈ ਜਾਊਗੀ ਗਿਆਰਾਂ ਬਾਰਾਂ ਕਿਲੋ ਆਰਾਮ ਨਾਲ, ਨਵਾਂ ਹਾਨ ਝੋਟੀ ਆ।
ਹਾਂਜੀ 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 ਹਾਂਜੀ, ਇੰਨਾ ਕਿੰਨਾ। ਹਾਂ ਹਾਂ,
ਤੇ ਬਾਕੀ ਅਜੇ ਖੁੱਲਣ ਦਾ ਨਹੀਂ ਪਤਾ ਕਿੰਨੀ ਕੁ ਖੁੱਲਣੀ ਥੱਲਿਓਂ ਕਰਮਾਂ ਵਾਲੀ।
ਹਾਂਜੀ ਹਾਂਜੀ, ਆ ਇਹ ਤਾਂ ਚੀਪਾ ਹੁੰਦਾ, ਕੋਈ ਪੁੜਾ ਨਹੀਂ ਖਿੱਚਿਆ ਨੇ।
ਨਹੀਂ ਨਹੀਂ ਨਹੀਂ, ਦਸ ਦਿਨ ਨਹੀਂ ਸੁੰਦੀ, ਬਾਰਾਂ ਲੈ ਸਕਦੀ ਹੈ, ਘੱਟ ਨਹੀਂ ਲੈਂਦੀ।
ਹਾਂਜੀ,
ਤੇ ਬਾਕੀ ਸਰੀਰਕ ਢਾਂਚਾ ਬਹੁਤ ਸੋਹਣਾ ਸੱਜਣੋ ਝੋਟੀ ਦਾ, ਪਤਲੀ ਚਮੜੀ ਜਮਾਂ ਕਾਗਜ਼ ਵਰਗੀ। ਤੁਹਾਨੂੰ ਹੀਰੇ ਨੂੰ ਕਹਿੰਦੇ ਚੁੰਡੀ ਭਰ ਕੇ ਵਿਖਾ ਪਿੱਛੇ, ਜਮਾਂ ਕਾਗਜ਼ ਵਰਗੀ ਆ। ਬਾਕੀ ਟਿੱਪਣ ਟੁੱਪਣ ਓਕੇ ਆ।
ਮੈਂ ਨਾ ਰੂੰ ਵਰਗੀ ਆ ਤੇ।
ਤੇ ਹਾਂ, ਨਹੀਂ ਨਹੀਂ, ਜਮਾਂ ਓਕੇ ਆ ਯਾਰ।
ਹਾਂਜੀ, ਆ ਨਾੜਾਂ ਨੂੜਾਂ ਵੇਖੋ ਪਿੰਡੇ ਤੇ। ਹਾਂਜੀ, ਫਿਰ ਥਣਾ ਥੁਣਾ ਦੀ ਵਿਰਲ ਪੂਰੀ, ਇਹ ਨਹੀਂ ਹੈਗਾ ਕੋਈ ਐ ਤੇ ਜਦੋਂ ਭਰ ਗਈ।
ਹਾਂ, ਭਾਰ ਪਿੱਛੇ ਲੰਗੋਂ ਵੀ ਓਕੇ ਰਿਪੋਰਟ ਹੀ ਆ, ਸਾਫ ਸੂਫ ਚੰਗੀ ਆ, ਥੱਲੇ ਬਟਨਾਂ ਵਾਲੀ ਆ।
ਹਾਂਜੀ ਹਾਂਜੀ, ਉਹ ਤੇ ਓਕੇ ਆ ਤੇ। ਹਾਂਜੀ ਹਾਂਜੀ, ਬਟਨ ਵਾਲੀ ਆ। ਹਾਂਜੀ ਹਾਂਜੀ,
ਹਾਂ, ਆ ਆ ਵੇਖ, ਆ ਵੇਖ ਇੱਥੋਂ ਚਮੜੀ ਵੇਖ ਦੀ ਕਿੰਨੀ ਬਰੀਕ ਆ ਹਨਾ, ਸ਼ੀਸ਼ੇ ਵਾਂਗੂ ਚਮਕਦੀ ਨਾ।
ਬਾਕੀ ਥਣ ਥੁਣ ਬਹੁਤ ਸੋਹਣਾ, ਮੁੱਠੀ ਵਾਲਾ ਥਣ ਆ।
ਹਾਂ, ਕਿੱਡੀ ਸੋਹਣੀ ਮੰਨ ਲਓ ਵਿਰਲ ਲੱਗੀ ਆ ਸੱਜਣੋ, ਵੇਖੋ ਕਿਆ ਬਾਤ ਆ। ਤੇ ਇਹਦਾ ਫਿਰ ਸਾਹਿਬ ਰੇਟ?
ਰੇਟ ਕਰ ਲਈਏ ਇੱਕ ਵੀਹ ਇਹਦਾ।
ਨਹੀਂ ਜਾਇਜ਼ ਕਰ, ਇੱਕ ਵੀ ਨਾ ਕਰ, ਛੋੜਾਂ ਵੱਡੀਆਂ ਕਰ।
ਹਾਂ, ਝੋਟੀ ਬਹੁਤ ਚੰਗੀ ਆ।
ਨਹੀਂ ਚੰਗੀ ਹੈ, ਚੰਗੀ, ਮਾੜੀ ਨਹੀਂ, ਪਰ ਚੱਲ ਜੇ ਜਾਇਜ਼ ਕਰਾਂਗੇ ਪਾਣੀ ਵਗਦਾ ਹੀ ਹੀਰੇ ਚੰਗਾ।
ਹਾਂਜੀ,
ਬੰਨ ਕੇ ਕੀ ਕਰੀ ਚੱਲਾਂਗੇ, ਕਿੰਨੀਆਂ ਇਕੱਠੀਆਂ ਕਰ ਲਾਂਗੇ ਆਪਾਂ।
ਪੂਰੀ ਵੀਹ ਹਜ਼ਾਰ ਛੋਟ ਕਰ ਦਈਏ, ਲੱਖ ਦੀ ਦੇ ਦਈਏ।
ਹੋਰ ਕਰ ਦਈਏ ਥੋੜੀ ਕਰਦੇ, ਬਾਹਲੀ ਨਾ ਕਰ।
ਹਾਂ, ਪਚਾਨਵੇਂ ਹਜ਼ਾਰ ਦੀ ਦੇ ਦਾਂਗੇ, ਹੋਰ ਦੱਸੋ।
ਨੱਬੇ ਤੇ ਪੰਜ, ਪਚਾਨਵੇਂ ਹਜ਼ਾਰ ਦੀ।
ਉਹ ਚੋਂ ਥੋੜਾ ਬਹੁਤਾ ਮਾਨਤਾਨ ਕਰ ਦਾਂਗੇ।
ਓਕੇ, ਪਚਾਨਵੇਂ ਨਹੀਂ ਵਾਕਈ ਪਚਾਨਵੇਂ ਹਜ਼ਾਰ ਦੀ।
ਹੁਣ ਤਾਂ ਕੋਈ ਸ਼ੱਕ ਨਹੀਂ ਨਾ ਰੇਟ ਵੱਲੋਂ। ਹਾਂਜੀ, ਉਹ ਚੋਂ ਵੀ ਕੋਈ ਨਹੀਂ ਆ, ਖੁੱਲਾ ਡੋਲਾ ਮਾਨਤਾਨ ਕਰ ਦਾਂਗੇ।
ਓਕੇ, ਤੇ ਖੁੱਲ ਜਾਣੀ ਹੈ ਝੋਟੀ ਇਹ ਵੀ, ਐਡੀ ਗੱਲ ਨਹੀਂ ਹੈ ਨਾ।
ਹਾਂ ਹਾਂਜੀ ਹਾਂਜੀ।
ਪਚਾਨਵੇਂ ਹਜ਼ਾਰ ਚੋਂ ਵੀ ਛੋੜ ਛੱਪਾ।
ਆਪਾਂ ਨਹੀਂ ਆਂਦੇ ਇਹਨੂੰ ਚੌਦਾਂ ਪੰਦਰਾਂ ਬਾਰਾਂ ਕਿਲੋ ਦੇ ਦੁੱਧ ਤੋਂ ਡਿੱਗਦੀ ਨਹੀਂ ਨਾ ਇਹ, ਜਿੱਥੇ ਮਰਜ਼ੀ ਕੋਈ ਲਿਖਾ ਲੇ।
ਨਹੀਂ ਡਿੱਗਦੀ, ਨਹੀਂ ਡਿੱਗਦੀ, ਜਾਤ ਨਸਲ ਵਾਲੀ ਆ।
ਹਾਂਜੀ
ਠੀਕ ਆ, ਤੇ ਉਹਦੇ ਛੱਡ ਗਏ ਬੱਚਾ ਪਸਮਾਓ ਖਾਂ।
ਹਾਂਜੀ।
ਸੱਜਣੋ ਬੱਚਾ ਛੜਾਤਾ, ਬਾਕੀ ਮੈਂ ਵੰਗੇ ਤੇ ਲੱਗੀ ਹੋਈ ਹੈ ਇੱਧਰ ਬਹੁਤ ਪਸ਼ੂ ਆ ਜਿਹੜੇ।
ਸਾਡੇ ਸਾਰੇ ਏਰੀਏ,
ਤੇ ਇਹ ਇੱਕ ਗੱਲ ਹੋਰ ਆ, ਇਹ ਵੰਗਾ ਬੱਚਿਆਂ ਵਾਂਗੂ ਮੰਨਦੀਆਂ ਕਈ ਮਈਆਂ ਹਨਾ ਵੀ।
ਹਾਂਜੀ, ਸਾਡੇ ਏਰੀਏ 'ਚ ਬੱਚੇ ਵਰਗੂ ਕਰਦੀਆਂ, ਇਹਨੂੰ ਪਾਲੋ ਮੈਂ ਬੱਚਾ ਛੱਡੋ ਨਾ ਛੱਡੋ।
ਹਾਂ ਨਾ ਛੱਡੋ, ਕੱਲਾ ਜੂੜ ਪਾ ਕੇ ਬਹਿ ਜਾਓ।
ਹਾਂਜੀ,
ਓਕੇ ਸੱਜਣੋ ਪਸਮਾ ਕਰ ਲਿਆ ਤੇ ਹੁਣ ਤੁਹਾਨੂੰ ਮੈਂ ਧਾਰਾਂ ਇਹਦੀਆਂ ਚੈੱਕ ਕਰਾਉਂਗਾ, ਕਿਉਂਕਿ ਤਸੱਲੀ ਹੋ ਜਾਊਗੀ ਤੁਹਾਨੂੰ, ਅੱਧੀ ਮੈਂ ਲੈਣੀ ਸੌਖੀ ਹੋ ਜਾਊਗੀ। ਸੱਜਣੋ ਅਗਲੇ ਥਣਾਂ ਦੀ ਚਵਾਈ ਹੀਰੇ ਭਰਾ ਨੇ ਸ਼ੁਰੂ ਕੀਤੀ ਆ ਤੇ ਤੁਹਾਨੂੰ ਮੈਂ ਧਾਰਾਂ ਮਾਰ ਕੇ ਵਿਖਾ ਦੇਣਾ ਇੱਥੇ, ਉਸ ਤੋਂ ਬਾਅਦ ਆਪਾਂ ਜਿਹੜੀ ਚਵਾਈ ਹੋਈ ਉਹ ਸਟਾਰਟਿੰਗ ਚਲਾ ਦੇਵਾਂਗੇ। ਹੀਰੇ ਮਗਰਲਿਆਂ ਤੇ ਮਾਰੀ ਵੀਰੇ, ਜਿਵੇਂ ਆ ਵੇਲਾ ਦੰਦੀਆਂ ਭਰੀਆਂ, ਮਨ ਦੀ ਭੂਰਾ ਵੀ ਨਹੀਂ ਹਨਾ।
ਪੂਰਾ ਨਹੀਂ ਮੰਨਦੀ। ਹਾਂਜੀ, ਹੁਣ ਤੇ ਆ ਗਿਆ ਰਮਾਨ ਸਿੱਕਰ ਜਿਹਾ ਆ ਗਿਆ ਵੇ।
ਆ ਗਿਆ ਸਿੱਕਰ, ਹਾਂ ਵਾਕਿਆ ਹੀ।
ਹਾਂਜੀ
ਤੇ ਬਾਕੀ ਚਵਾਈ ਊਂ ਮੋਟੀ ਆ ਹਨਾ, ਗਾਵਾਂ ਵਾਲੀ।
ਹਾਂਜੀ, ਪੂਰੀ ਮੋਟੀ ਵੇਖ ਲਓ। ਹਾਂਜੀ
ਨਹੀਂ ਵਾਕਿਆ ਹੀ ਓਕੇ ਰਿਪੋਰਟ ਆ ਸੱਜਣੋ। ਆ ਧਾਰਾ ਤੁਹਾਨੂੰ ਚੈੱਕ ਕਰਾਤੀਆਂ। ਇਹ ਕਹਿਤੀ ਆਪਾਂ ਇੱਕ ਲੱਖ ਤੇ ਦੋ ਹਜ਼ਾਰ ਦੀ ਹਨਾ ਸੱਜਣੋ, ਇੱਕ ਲੱਖ ਤੇ ਦੋ ਹਜ਼ਾਰ ਦੀ ਬੂਰੀ ਵੱਡੇ ਢਾਂਚੇ ਦੀ ਮੈਂ, ਤੇ ਆਹ ਕਹਿਤੀ ਆ ਪਚਾਨਵੇਂ ਹਜ਼ਾਰ ਚੋਂ ਛੋੜ ਛੱਪਾ।
ਹਾਂਜੀ।
ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ ਸਾਰੇ ਭੈਣਾਂ ਭਰਾਵਾਂ ਨੂੰ।
ਕੱਲ ਨੂੰ।